ਪੰਜਾਬ ਸਰਕਾਰ ਨੇ ਨਸ਼ਾ ਵਿਰੋਧੀ ਅਭਿਆਨ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਹੈ ਜਦੋਂ ਅਟਾਰੀ ਸਬ ਡਿਵੀਜ਼ਨ ਪੁਲਿਸ ਨੇ 6 ਕਿਲੋ ਹਰਨਦੀਪ ਵੱਡੀ ਖੇਪ ਬਰਾਮਦ ਕੀਤੀ ਹੈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਦਿਹਾਤੀ ਲਖਵਿੰਦਰ ਸਿੰਘ ਕਲੇਰ ਨੇ ਕਿਹਾ ਕਿ थाना ਕਰਿੰਡਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਨੌਜਵਾਨ ਮੋਟਰਸਾਈਕਲ ਤੇ ਨਸ਼ੇ ਦੀ ਖੇਪ ਲੈ ਕੇ ਸ਼ਹਿਰ ਵੱਲ ਜਾ ਰਿਹਾ ਹੈ ਐਸਐਚਓ ਕਰਿੰਡਾ ਤੇ ਐਸਏਆਈ ਰਾਜਵੀਰ ਸਿੰਘ ਦੀ ਇੱਕ ਬoi ਹੈਡ ਪੁਲਿਸ ਨੇ ਵਿਸ਼ੇਸ਼ ਨਾਕਾ ਲਗਾ ਕੇ ਨੌਜਵਾਨ ਨੂੰ ਰੋਕਿਆ ਤੇ ਅਸੀਂ ਤਲਾਸ਼ੀ ਦੌਰਾਨ ਬੈਗ ਤੋਂ 6 ਕਿਲੋ ਹੈਰਨ ਬਰਾਮਦ ਕੀਤੀ ਗਈ ਹੈ ਗ੍ਰফতার ਨੌਜਵਾਨ ਦੀ ਪਛਾਣ ਜੋਪਨ ਪ੍ਰੀਤ ਸਿੰਘ ਵਜੋਂ ਹੋਈ ਹੈ ਪੁਲਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਗਿਰੋਹ ਦੇ ਵਿੱਚ ਕਿੰਨੇ ਲੋਕ ਸਰਗਰਮ ਨੇ ਇਸ ਦੇ ਸਾਥੀ ਕੌਣ ਨੇ ਇਸ ਦੇ ਮੋਬਾਈਲ ਤੋਂ ਕਈ ਮਹੱਤਵਪੂਰਨ ਸੁਰਾਗ ਮਿਲੇ ਨੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਪਿਛਲੇ 4 ਮਹੀਨੇ ਤੋਂ ਵਾਰ ਸਮੇ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਇੱਕ ਨਸ਼ਾ ਅਰੋਧ ਜਿਆ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਜਗਨਨੰਦ ਸਿੰਘ ਜੀ ਅੱਜ ਦੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਵੱਡੇ ਜਿਹੜਾ ਨਸ਼ਾ ਵਿਰੁੱਧ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਫਰੀਅ ਦਿੱਤੇ ਜੀ ਫੜੀ 48 ਸਬ ਡਿਵੀਜ਼ਨ ਨੂੰ ਉਸ ਵੇਲੇ ਕਾਮਯਾਬੀ ਮਿਲੀ ਹੈ ਜਦੋਂ ਸਾਡੇ ਐਸਐਚਓ ਭਿੰਡਾ ਦੀ ਸਾਡੀ ਟੀਮ ਜਿਹੜੀ ਹੈ ਐਸਹੀ ਰਾਜੀਵੀਰ ਸਿੰਘ ਇੰਚਾਰਜ ਕਰਨ ਗੜ ਨੂੰ ਕੋ ਇਨਫੋਰਮੇਸ਼ਨ ਸੀ ਕਿ ਇੱਕ ਨੌਜਵਾਨ ਜਿਹੜਾ ਨਸ਼ਿਆਂ ਦਾ ਪੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਮੋਟਰਸਾਈਕਲ ਤੋਂ ਜਿਹੜਾ ਵਾ ਕੀਪ ਲੈ ਕੇ ਜਾ ਰਿਹਾ ਹੈ ਤੇ ਇਸ ਨੂੰ ਰਸਤੇ 'ਚ ਰੁਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ ਇਸ ਨੂੰ ਚੈੱਕ ਕਰੰਦੇ ਹਾਂ ਇਸਨੇ ਜਿਹੜਾ ਬੈਗ ਪਾਇਆ ਸੀ ਪਿੱਠੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ 6 ਕਿਲੋ ਹੈਰੋਨ ਜਿਹੜੀ ਆ ਉਹ ਬਰਾਮਦ ਹੋਈ ਉਹ ਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ 'ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੋਬਨ ਪ੍ਰੀਤ ਸਿੰਘ ਸਾਮਰ ਭਰਜਨ ਸਿੰਘ ਵਸੀ ਨਾਲ ਲਈ ਖਾਣਾ ਖਾਲੜਾ ਇਹ ਖੇ ਦੇ ਕੋਲ 6 ਕਿਲੋ ਦੀ ਬਰਾਮਤ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਕੇ ਪਾਕਿਸਤਾਨ ਤੋਂ ਮਨਵਾਈ ਸੀ ਨੂੰ ਉਥੇ ਬੇਸ ਮੰਗਲ ਜਿਹੜਾ ਇੱਕ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਜਿਹੜਾ ਉਹ ਖੇ ਕੇ ਬਰਾਮਤ ਜਿਹੜੀ ਅਸੀਂ ਇਹ ਬਰਾਮਤ ਕੀਤੀ ਹੈ ਇਹਦੇ ਖਿਲਾਫ ਇਹਨਾਂ ਮਕਦਮਾ ਨੰਬਰ 295 ਅ ਜੁਰਮਾ 21C ਕਾਫ 85 ਐਨਡੀਪੀ ਸੈਕਟਰ ਦਾ ਛੋਟਾ ਘਰਿੰਡਾ ਸਾਡਾ ਜਿਹੜਾ ਸਹੂਈ ਜਾਂਦਾ ਉਹਦੇ ਚ ਦਰਜ ਕੀਤਾ। ਬਾਕੀ ਇਹ ਜਿਹੜੀ ਹੈਗੇ ਤਫਤੀਸ਼ ਜਿਹੜੀ ਯਾਰੀ ਹੈ ਕਿ ਹੋਰ ਕਿਹਨੂੰ ਇਹਨੇ ਸਪਲਾਈ ਕਰਨਾ ਸੀ ਉਹਦੀ ਤਹਿਕੀਕਤ ਕਰ ਰਹੇ ਨੇ। ਇਹ ਨੀ ਉਮਰ ਕਿੰਨੀ ਸਰਦੀ? ਇਹਦੀ 23-24 ਸਾਲ ਉਮਰ ਹੈ। ਜੀ ਇਹ ਜਿੰਨੀ ਜਿਹੜੀ ਛੋਟੀ ਉਮਰ ਦਾ ਆਜਾ ਜਿਸ ਦਾ ਨਾਮ ਹੈ ਲੰਕਾ ਕੇ ਕਲਾ ਜਿੱਕੇ ਨਾਲ ਸਾਥੀ ਹੋਣਗੇ ਤੇ। ਉਹ ਕੋਸ਼ਿਸ਼ ਕਰ ਰਹੇ ਹਨ ਨਾ ਸਮਾਂ ਥੋੜਾ ਸੀ ਜੇ ਕੱਲ ਲੇਟ ਆਵਰ ਦਾ ਪਰਚਾ ਕਿ ਇਹ ਵੀ ਛਾਂਦੀ ਨਾਜ਼ਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ-ਕਿੱਥੋਂ ਮੰਗਾਈਏ ਤੇ ਨੇ ਸਪਲਾਈ ਕਿੰਨੂੰ ਕਰਨੀ ਇਹ ਵੀ ਗੱਲ ਤੁਹਾਡੇ ਧਿਆਨ ਦੇ ਵਿੱਚ ਵੀ ਮੁਸ਼ਕਿਲ ਹੈ ਸਰ ਮੋਰ ਵੀ ਇਹਦੇ ਲਿੰਕ ਨੂੰ ਹੋਣ ਜਾਂ ਹੋਰ ਕਿਹੜੇ ਖੇਤਰੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਤਾਂ ਦੋ ਹੋ ਸਕਰੀ ਇਹਦੇ ਬਾਰੇ ਹੁਣ ਪਾਸ ਪੇਸ਼ ਕਰਨ ਚੱਲੇ ਆ ਜੈ ਸਾਹਿਬ ਦੇ ਪੁਲਿਸ ਰਿਮਾਂਡ ਲੈ ਕੇ ਫਿਰ ਵੀ ਛਾਂਦੀ ਦੁਬਾਰਾ ਸਟਾਰਟ ਕਰਾਂਗੇ ਜੀ ਇਹਨਾਂ ਦਾ ਪਹਿਲਾਂ ਵੀ ਕੋਈ ਨਹੀਂ ਮਕਾਮਲੇ ਤੇ ਪਹਿਲਾਂ ਤੇ ਮਾਮਲਾ ਖੋਤੇ ਦਰਜ ਨਹੀਂ ਹੋਇਆ ਫੋਨ ਦੇ ਜਿਹੜਾ ਫੋਨ ਚੈੱਕ ਕਰਕੇ ਪਤਾ ਲੱਗਾ ਕਿ ਹੈ ਕਿ ਪਤਾ ਲੱਗਾ ਪਾਕਿਸਤਾਨ ਦੇ ਕਿਸ ਸ਼ਸਤਰ ਦੇ ਨਾਲ ਸੰਪਰਕ ਤੇ ਕੋਈ ਨਾਮ ਤਾਂ ਪਤਾ ਲੱਗ ਗਿਆ ਉਹ ਫੋਨ ਚ ਨੰਬਰ ਵੀ ਹੈਗੇ ਲੇਕਿਨ ਐਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ ਅੱਜ ਤਾਂ ਸਾਰਾ ਕੁਝ ਦੱਸੇ ਲੋ ਅਣੇ ਵੀ ਰੇਡ ਕੀਤੀ ਕੋਈ ਇਹਦੇ ਦੁਕਾਨੇ ਤੇ ਜਿਹੜੇ ਨਾਜ਼ਲੀ ਦਾ ਰਹਿਣ ਵਾਲਾ ਨਾਜ਼ਲੀ ਹਾਂਜੀ ਨਾਜ਼ਲੀ ਖਾਣਾ ਖਾ ਲੜਾ ਕਿੰਨੀ ਵਾਰ ਮਦਦ ਤੁਸੇ ਉਨੀ ਉਥੇ ਕੀਤੀ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ ਕਿ ਲੋਇਆ ਖੇਪ ਮਿਲਿਆ ਬਾਕੀ ਦੀ ਪੁੱਛਗਿੱਛ ਦੇ ਦੌਰਾਨ ਪਤਾ ਲੱਗੂਗਾ ਹੋਰ ਸਰ ਇਹ ਕਦੋਂ ਤੋਂ ਐਕਟਿਵ ਸੀ ਇਹ ਇੱਕ ਸਾਲ ਤੋਂ ਇਸ ਸਾਬ ਕਿੰਨੇ ਖੇਪਾ ਉਹਦੇ ਬਾਰੇ ਨਹੀਂ ਅਜੇ ਇਹਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਕੋਸਟ ਸਿਚ ਦੇ ਦੌਰਾਨ ਪਤਾ ਲਗਾ ਮੋਬਾਈਲ ਦੇ ਸਾਬ ਹਮ ਕੀ ਕਰਦਾ ਸਰ ਇਹ ਫਰੀ ਹੈ ਫਸਟ ਟੂ ਦਾ ਬਾਦ ਕੀ ਇਹ ਜੀ ਮਨੀ ਲੈ ਕੇ ਤਰਾ ਕੁਛ ਸਾ ਇਹ ਅਰਨਿੰਗ ਮਨੀ ਸ਼ੋਰਟ ਅਰਨਿੰਗ ਮਨੀ